Jalandhar ਦੇ ਭਾਰਗੋ ਕੈਂਪ ਤੋਂ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਇੱਕੀ ਸਾਲਾ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦਰਅਸਲ ਦੋ ਮਹੀਨੇ ਪਹਿਲਾਂ ਇਸ ਨੌਜਵਾਨ ਦੀ ਕਿਸੇ ਹੋਰ ਲੜਕਿਆਂ ਦੇ ਨਾਲ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਲੜਾਈ ਹੁੰਦੀ ਹੈ, ਤਾਂ ਹੁਣ ਉਸੇ ਲੜਾਈ ਨੇ ਖੂਨੀ ਰੂਪ ਧਾਰ ਲਿਆ ਹੈ। ਇੱਕੀ ਸਾਲਾ ਨੌਜਵਾਨ ਦੇ ਉੱਤੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਹਾਲਤ ਦੇ ਵਿੱਚ ਜਦੋਂ ਨੌਜਵਾਨ ਨੂੰ ਹਸਪੀਟਲ ਲਿਜਾਇਆ ਗਿਆ ਤਾਂ ਉੱਥੇ ਉਸਦੀ ਮੌਤ ਹੋ ਗਈ ਹੈ। ਤਾਂ ਘਰ ਦੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਮਾਂ ਦੇ ਹੰਝੂ ਜੋ ਹੈ ਨਜ਼ਰ ਆ ਰਹੇ ਨੇ। ਰੋਂਦੀ ਮਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦਰਅਸਲ ਭਾਰਗੋ ਕੈਂਪ ਦੇ ਵਿੱਚ ਖੂਨੀ ਝੜਪ ਹੋਈ ਹੈ, ਜਿੱਥੇ ਵਰੁਣ ਨਾਮ ਦੇ ਇੱਕੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਇਸ ਘਟਨਾ ਸੰਬੰਧੀ ਪਰਿਵਾਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਮਹੀਨੇ ਪਹਿਲਾਂ ਬਾਈਕ ਦੀ ਟੱਕਰ ਨੂੰ ਲੈ ਕੇ ਝਗੜਾ ਹੋਇਆ ਸੀ, ਹਾਲਾਂਕਿ ਉਹ ਮਾਮਲਾ ਖਤਮ ਹੋ ਗਿਆ, ਪਰ ਇਸ ਦੇ ਬਾਵਜੂਦ ਜਿਹੜੇ ਦੂਜੇ ਧਿਰ ਦੇ ਨੌਜਵਾਨ ਸੀ ਉਹਨਾਂ ਦੇ ਵੱਲੋਂ ਰੰਜਿਸ਼ ਰੱਖੀ ਗਈ ਅਤੇ ਉਹਨਾਂ ਦੇ ਨੌਜਵਾਨ ਦਾ ਹੁਣ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਕਿਹਾ ਜਾ ਰਿਹਾ ਕਿ ਕੈਂਚੀਆਂ ਦੇ ਨਾਲ ਛਾਤੀ ਦੇ ਉੱਤੇ ਕਈ ਵਾਰ ਕੀਤੇ ਗਏ ਤਾਂ ਜ਼ਖਮਾਂ ਦੀ ਤਾਪ ਨਾ ਝੱਲਦੇ ਹੋਏ ਇੱਕੀ ਸਾਲਾ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਪਰੀ- ਪੀੜਤ ਪਰਿਵਾਰ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ ਵਿਅਕਤੀਆਂ ਦੇ ਵੱਲੋਂ ਕਤਲ ਕੀਤਾ ਗਿਆ ਉਹ ਨਸ਼ੇ ਦਾ ਧੰਦਾ ਕਰਦੇ ਨੇ, ਨਸ਼ਾ ਵੇਚਣ ਦਾ ਕੰਮ ਕਰਦੇ ਨੇ। ਤਾਂ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉੱਥੇ ਇਸ ਘਟਨਾ ਦੇ ਵਿੱਚ ਵਰੁਣ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਬਾਕੀ ਉਸਦੇ ਸਾਥੀ ਗੰਭੀਰ ਜ਼ਖਮੀ ਹੋਏ ਨੇ। ਪੂਰੀ ਜਾਣਕਾਰੀ ਦੇ ਰਹੇ ਨੇ। ਪੀੜਤ ਪਰਿਵਾਰ ਕੀ ਕੁਝ ਕਹਿ ਰਿਹਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਹੈ?
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮਨਜੀਤ ਸਿੰਘ।
ਜੀ, ਕੀ ਮਾਮਲਾ ਕੀ ਹੋਇਆ?
ਮਾਮਲਾ ਕੁਛ ਨਹੀਂ ਜੀ, ਜਿੱਦਾਂ ਗੱਲ ਕਿਸੇ ਦੀ ਸੀਗੀ ਹਨਾ, ਆਪਣੇ ਬੇਟੇ ਸੀਗੇ ਮੇਰੇ ਦੋ, ਇੱਕ ਮੇਰਾ ਸਾਲੇ ਦਾ ਬੇਟਾ ਸੀਗਾ ਹਨਾ, ਉਹ ਆਪਣੇ ਜਾਣਦੇ
ਥੋੜਾ ਆਈਡੀ ਥੱਲੇ ਕਰੋ ਬਾਈ ਜੀ, ਥੋੜੀ।
ਬੱਲੇ ਬੱਲੇ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ।
ਮੋਟਰਸਾਈਕਲ ਤੇ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਾਰਗਵ ਨਗਰ ਦੀਆਂ, ਜਿੱਥੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।
ਪਹਿਲੇ ਥੋੜ੍ਹੀ ਦੇਰ ਜਿੱਦਾਂ ਮਹੀਨੇ ਦੋ ਮਹੀਨੇ ਪਹਿਲੇ ਦੀ ਗੱਲ ਆ, ਮੋਟਰਸਾਈਕਲ ਵੱਜਾ ਇੱਕ ਦੂਜੇ ਤੇ ਹਨਾ, ਚਲੋ ਗੱਲ ਖਤਮ ਹੋ ਗਈ ਹਨਾ।
ਇੱਕ ਯੁਵਕ ਦੀ ਜਿਹੜਾ ਕਤਲ ਕੀਤਾ ਜਾਂਦਾ ਹੈ।
ਇਹਨਾਂ ਬੰਦਿਆਂ ਨਸ਼ਾ ਨੁਸ਼ਾ ਕਰਦੇ ਆ ਜੀ, ਜਿੱਦਾਂ ਚਿੱਟਾ ਚੁੱਟਾ ਪੀਂਦੇ ਆ, ਨਾਲੇ ਵੇਚਦੇ ਆ ਹਨਾ।
ਪਰਿਵਾਰਿਕ ਸਦੱਸਿਆਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਕੀ ਮਾਮਲਾ।
ਆ ਫੜ ਲਿਓ ਫੋਨ, ਰਹਿਣ ਦਿਓ,
ਉਹ ਰਾਤ ਬੇਟੇ ਜਾਣਦੇ ਸੀ ਜਿੱਦਾਂ, ਤੇ ਨਾਲ ਸਾਲੇ ਦਾ ਬੇਟਾ ਉਹ ਦੇਖਾ ਦਿਖਾਈ ਹੋਈ ਜਾਣਾ, ਤੇ ਖੜੇ ਹੋ ਗਏ ਹਨਾ।
ਰਹਿਣ ਦਿਓ, ਰਹਿਣ ਦਿਓ।
ਇਹਨਾਂ ਕੋਈ ਗੱਲ ਨਹੀਂ ਪੁੱਛੀ, ਬਾਤ ਨਹੀਂ ਪੁੱਛੀ, ਛੁਰੀਆਂ ਜਿਹੀਆਂ ਕੱਢੀਆਂ, ਤਿੰਨਾਂ ਦੇ ਮਾਰਨੀਆਂ ਚਾਲੂ ਕਰਤੀਆਂ, ਜਿਹਨਾਂ ਵਿੱਚ ਇੱਕ ਸੀਗਾ ਭਿੰਡੀ ਮੁੰਡਾ ਹਨਾ, ਇੱਕ ਦਰੂ ਸੀਗਾ, ਬਾਕੀ ਚਾਰ ਪੰਜ ਜਣੇ ਹੋਰ ਸੀਗੇ ਹਨਾ, ਉਹਨਾਂ ਦਾ ਨਾਂ ਨਹੀਂ ਪਤਾ, ਪੁਲਿਸ ਆਪੀ ਵੈਰੀਫਾਈ ਕਰ ਲੂਗੀ। ਦੋ ਜਣੇ ਫੜੇ ਆ ਰਾਤ ਦੇ। ਬਾਕੀ ਮੇਰਾ ਵੀ ਜਿੱਦਾਂ ਨਹੀਂ ਵਧੀਆ ਤਰੀਕੇ ਨਾਲ ਕਾਰਵਾਈ ਕਾਨੂੰਨ ਅੱਗੇ ਆਪਣੀ ਰਜੋਈ ਆ, ਵਧੀਆ ਤਰੀਕੇ ਨਾਲ ਕੀਤੀ ਜਾਵੇ ਕਾਰਵਾਈ ਹਨਾ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਹਾਂਜੀ, ਹਾਲੇ ਕਢਾਈਆਂ ਨਹੀਂ ਜੀ, ਉਹ ਪੁਲਿਸ ਹੀ ਕਢਾਊਗੀ ਨਾ, ਆਪਾਂ ਨਹੀਂ ਕਢਾਈਆਂ ਹਨਾ।
ਸਰ, ਜਿਹੜੀ ਲੜਕੀ ਡੈਥ ਹੋਈ ਹੈ ਉਹਦਾ ਕੀ ਨਾਮ ਹੈ, ਕੀ ਕੰਮ ਕਰਦਾ ਸੀ?
ਵਰਨ ਵਰਨ ਸੀਗਾ।
ਕੀ ਨਾਮ ਅਹ ਕੰਮ ਕੀ ਕਰਦਾ ਸੀ ਉਹ?
ਪੜ੍ਹਦਾ ਸੀ, ਭਲਵਾਨ ਸੀਗਾ। ਇਹ ਭਲਵਾਨੀ ਕਰਦੇ ਤਿੰਨੇ ਆਪਣੇ ਦੋਨੇ।
ਅੱਛਾ, ਪੜ੍ਹਦਾ ਸੀ। ਕਿੰਨੀ ਕੁ ਉਮਰ ਦੀ ਜੀ?
ਇੱਕੀ ਸਾਲ ਉਮਰ ਦੀ।
ਇੱਕੀ ਸਾਲ। ਜਿਹੜੇ ਦੋ ਅਹ, ਤੁਹਾਡੇ ਲੜਕੇ ਘਾਇਲ ਹੋਏ ਨੇ, ਉਹਨਾਂ ਦਾ ਕੀ ਨਾਮ ਹੈ, ਉਹ ਕੀ ਕੰਮ ਕਰਦੇ?
ਉਹਨਾਂ ਵਿਸ਼ਾਲ, ਲੋਕੇਸ਼। ਹਾਂ ਹਾਂ।
ਵਿਸ਼ਾਲ ਤੇ ਲੋਕੇਸ਼। ਇਹ ਪੜ੍ਹਦੇ ਨੇ ਵੀ ਕੰਮ ਕਾਜ ਕਰਦੇ ਨੇ?
ਨਹੀਂ, ਪੜ੍ਹਾਈ ਕੀਤੀ ਪਲੱਸ ਟੂ ਤਿੰਨਾਂ ਨੇ ਇਕੱਠੀ ਕੀਤੀ ਹੈ।
ਅੱਛਾ ਜੀ।
ਉਹ ਰੈਸਲਿੰਗ ਕਰਦੇ ਜਿੱਦਾਂ ਤਿੰਨੇ।
ਅੱਛਾ ਜੀ।
ਹਾਂ ਹਾਂ।
ਤੇ ਕੀ ਲੱਗਦਾ ਕਿ ਪੁਰਾਣੀ ਰੰਜਿਸ਼ ਜਿਹੜੀ ਸੀ ਉਦੋਂ ਅਹ, ਹੋਈ ਸੀ?
ਉਹਦੇ ਕਰਕੇ ਜਿੱਦਾਂ ਕਿਉਂਕਿ ਚਿੱਟਾ ਚੁੱਟਾ ਪੀਂਦੇ ਆ, ਨਸ਼ਾ ਨਾਲੇ ਵੇਚਦੇ ਆ ਹਨਾ।
ਹੂੰ
ਉਹਦੇ ਚੱਕਰ 'ਚ ਜਿੱਦਾਂ ਨਾ ਆਪਣੇ ਬੱਚੇ ਦੇ ਜਿੱਦਾਂ ਨਾਲ ਲੈਣ ਨਾ ਦੇਣਗੇ, ਨਾ ਬੁਲਾਉਣ ਨਾ ਚਲਾਉਣਗੇ ਨਾ।
ਹੂੰ।
ਕਿੰਨੇ ਕੁ ਵਜੇ ਦੀ ਘਟਨਾ ਸਰ?
ਇਹ ਜੀ ਕੋਈ ਸਾਢੇ ਕੁ ਦਸ, ਗਿਆਰਾਂ ਵਜੇ, ਗਿਆਰਾਂ ਕੁ ਵਜੇ ਦੀ ਹੈ।
ਤੇ ਕੱਲ ਰਾਤ ਇਹ ਤਿੰਨੋਂ ਜਿਹੜੇ ਬ੍ਰਦਰ ਸੀਗੇ ਕਿਤੇ ਜਾ ਰਹੇ ਸੀ, ਕਿਤੇ ਕੰਮ ਜਾ ਰਹੇ?
ਇਹ ਮਤਲਬ ਆਪਣਾ ਘਰ ਇੱਕ ਦੋ ਗਲੀਆਂ ਛੱਡ ਕੇ ਵੇ, ਉਹਦਾ ਘਰ ਇੱਧਰ ਆ, ਉਹਦਾ ਸਾਲੇ ਦੇ ਬੇਟੇ ਦਾ।
ਹੂੰ। ਅੱਛਾ ਜੀ।
ਉਹ ਜਿੱਦਾਂ ਛੱਡਣ ਜਾ ਰਹੇ, ਜਿੱਦਾਂ ਵੀ ਮੈਂ ਛੱਡਣਾ ਤੁਹਾਨੂੰ ਨਾ।
ਅੱਛਾ, ਘਰ ਛੱਡਣ ਜਾ ਰਹੇ ਸੀਗੇ ਉਹਨੂੰ, ਤੇ ਉਸ ਦੌਰਾਨ ਦੇਖਾ ਦਿਖਾਈ ਹੋਈ ਹੈ ਤੇ ਉਸ ਦੌਰਾਨ ਵਿਵਾਦ ਹੋਇਆ।
ਹਾਂ ਆਪਣੀ ਹਾਂ, ਦੇਖਾ ਦਿਖਾਈ ਉਹਨਾਂ ਦੀ ਬਸ ਉਹਨਾਂ ਨੇ ਉਹਨਾਂ ਕੋਲ ਚੌਵੀ ਘੰਟੇ ਜਿੱਦਾਂ ਤੁਰੇ ਚੱਲਦਾ।
ਪਹਿਲੇ ਤਿਆਰੀ 'ਚ ਸੀ।
ਪਹਿਲੇ ਜਿੱਦਾਂ ਬੰਦਾ ਕਹਿੰਦਾ ਨਾ ਆਪਣਾ ਬੰਦੇ ਦੇ ਕਰਕੇ ਉਹ ਭਲਵਾਨ ਆ, ਨਾ ਲੈਣ ਨਾ ਕਿਸੇ ਨਾਲ ਦੇਣ ਹਨਾ। ਉਹਨਾਂ ਨੇ ਦੇਖਿਆ ਵੀ ਆਪਣੇ ਨਾਲ ਥੋੜ੍ਹਾ ਬੋਲਣਗੇ ਜਿੱਦਾਂ ਆਪਾਂ ਕੋਲ ਗੱਲ ਨਹੀਂ ਬਾਤ।
ਸਰ, ਜਿਹੜੀ ਪਹਿਲਾਂ ਅਹ, ਹੋਈ ਸੀ ਗੱਲਬਾਤ ਹੋਈ ਸੀ, ਜਦੋਂ ਪੁਰਾ- ਲੱਗਦਾ ਹੋਈ ਸੀ, ਉਸ ਦੌਰਾਨ ਕੋਈ ਥਾਣੇ ਦੇ ਵਿੱਚ ਸ਼ਿਕਾਇਤ ਹੋਈ ਸੀ ਉਹਦੇ ਰਿਗਾਰਡਿੰਗ ਕੋਈ?
ਹੁਣ ਹਾਂਜੀ, ਉਹ ਨਹੀਂ, ਉਹ ਨੋਰਮਲ ਗੱਲ ਸੀ। ਆਪਾਂ ਕਿਹਾ ਕੋਈ ਗੱਲ ਨਹੀਂ, ਆਪਣੇ ਤੇ ਮਨ 'ਚ ਨਹੀਂ ਏਦਾਂ ਦੀ ਗੱਲ ਨਾ, ਆਪਣੇ ਬੱਚੇ ਲੜਨ ਲੁੜਨ ਵਾਲੇ ਨਹੀਂ ਹੈਗੇ ਨਾ।
ਅੱਛਾ, ਤੋਂ ਮੋਤਬਾਰਾਂ ਨੇ ਬਿਠਾ ਕੇ ਰਾਜੀਨਾਮਾ ਕਰਵਾ ਦਿੱਤਾ ਗਿਆ ਤੇ ਦੂਜਾ ਪਕਸ਼ ਜਿਹੜਾ ਮਨ ਚ ਰੰਜਿਸ਼ ਲੈ ਕੇ ਘੁੰਮ ਰਿਹਾ ਸੀ, ਇਹਦੇ ਚਲਦੇ ਹੀ ਹਮਲਾ ਕੀਤਾ ਗਿਆ।
ਉਹ ਹਾਂਜੀ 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 ਹਾਂ। ਹਾਂਜੀ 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 ਹਾਂ। ਹਾਂਜੀ ਹਾਂਜੀ ਹਾਂਜੀ, ਉਹਦੇ ਤੋਂ ਆਵਾ ਕਰਦਾ ਨਾ।
ਇਹਦੇ ਰਿਗਾਰਡਿੰਗ ਸ਼ਿਕਾਇਤ ਜਿਹੜੀ ਹੈ ਹੁਣ ਭਾਰਗੋ ਥਾਣੇ ਦੇ ਵਿੱਚ ਕੀ ਕਹਿ ਰਹੇ ਭਾਰਗੋ ਥਾਣੇ ਦੇ ਵਿੱਚ?
ਹਾਂਜੀ ਹਾਂਜੀ, ਭਾਰਗੋ ਕੈਂਪ ਥਾਣੇ ਜਿੱਦਾਂ। ਹਾਂ, ਅਗਲੇ ਕਹਿੰਦੇ ਜਿੱਦਾਂ ਤੁਸੀਂ ਕਹੋਗੇ ਉੱਦਾਂ ਕਰ ਦਾਂਗੇ ਜਿੱਦਾਂ ਹਨਾ।
ਦੱਸਿਆ ਉਹਨਾਂ ਨੇ ਕੁਝ ਕਿੰਨੇ ਵਜੇ? ਠੀਕ ਹੈ ਜੀ।
ਐਸ ਤੋਂ ਜਿਹੜਾ ਸਤਵੰਤ ਸਿੰਘ ਆ, ਕਹਿੰਦਾ ਜਿੱਦਾਂ ਦੀ ਕਾਰਵਾਈ ਕਹੋਗੇ ਆਪਾਂ ਕਰ ਦਾਂਗੇ ਹਨਾ।
ਠੀਕ ਹੈ ਜੀ।
ਤੇ ਉਹ ਪੂਰਾ ਸਹਿਯੋਗ ਕਰਦੇ ਪਏ ਜਿੱਦਾਂ ਹਨਾ।
ਜੀ।
ਰਾਤੋਂ ਰਾਤ ਉਹਨਾਂ ਦੇ ਜਿੱਦਾਂ ਇਹ ਜੀ
ਕੁੱਲ ਟੋਟਲ ਕਿੰਨੇ ਕੁ ਵਿਅਕਤੀਆਂ ਦੇ ਨਾਮ ਹੈ?
ਸੱਤ ਕੁ ਜਾਣੇ, ਸੱਤ ਅੱਠ।
ਦੋ ਛੇ ਸੱਤ ਸੱਤ ਜਣੇ ਹੈਗੇ।
ਸੱਤ ਜਣੇ ਹੈਗੇ।
ਹਾਂ ਹਾਂ, ਹਾਲੇ ਜਿੱਦਾਂ ਉਹ ਹਾਲਤ ਸਹੀ ਨਹੀਂ ਜਿੱਦਾਂ ਨਾ।
ਬੇਟੇ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਜਦੋਂ ਅਹ, ਹੁਣ ਕ੍ਰਿਟੀਕਲ ਕੰਡੀਸ਼ਨ ਹੈ?
ਹਾਂਜੀ, ਆਈ ਸੀ ਯੂ ਚ ਆ ਨਾ।
ਆਈ ਸੀ ਯੂ 'ਚ ਹੈ।
ਕਿਹੜੇ ਹਸਪੀਟਲ ਚ ਐਡਮਿਟ ਨੇ?
ਹੋਰ ਸੁਣਾਓ।
ਉੱਥੋਂ ਬਰੋਸ। ਠੀਕ ਹੈ।
ਕੋਈ ਬੰਦੇ ਫੜੇ ਗਏ ਜੀ?
ਦੋ ਬੰਦੇ ਫੜੇ ਗਏ।
ਕੋਈ ਨਾਮ ਵਗੈਰਾ ਉਹਨਾਂ ਦਾ ਕੁਛ? ਕਿੱਥੇ ਰਹਿਣ ਵਾਲੇ ਜਿਹੜੇ ਫੜੇ ਗਏ?
ਭਾਰਗੋ ਕੈਂਪ ਦੇ ਹੀ ਆ।
ਭਾਰਗੋ ਕੈਂਪ ਦੇ ਰਹਿਣ ਵਾਲੇ ਆ?
ਹਾਂਜੀ।
ਠੀਕ ਹੈ।